Hoshiarpur ਦੇ ਅਜੀਤ ਨਗਰ ਇਲਾਕੇ ਦੇ ਵਿੱਚ ਪੈਸਿਆਂ ਨੂੰ ਲੈ ਕੇ ਦੋ ਧਿਰਾਂ 'ਚ ਚੱਲੀ ਗੋਲੀ। ਇਸ ਮੌਕੇ ਦੇ ਉੱਤੇ ਇੱਕ ਧਿਰ ਵੱਲੋਂ ਦੋ ਫਾਇਰ ਵੀ ਕੀਤੇ ਗਏ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਪੁਲਿਸ ਪ੍ਰਸ਼ਾਸਨ ਤੇ ਗੱਡੀ ਆ ਐਕਟਿਵਾ ਜਿਹੜੀ ਛੱਡ ਕੇ ਇੱਥੋਂ ਭੱਜੇ ਨੇ, ਤੇ ਪੁਲਿਸ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਜਾਣਕਾਰੀ ਅਹ, ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੋਈ ਹੁਣ ਪੁਲਿਸ ਵੱਲੋਂ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਗੱਟੀ ਆ ਵਾਲੀ, ਉਹ ਗੱਟੀ ਆ ਨਿਸ਼ਾਨ ਉਹ ਵਿੱਚ ਗੱਟੀ।
ਕੀ ਨਾਮ ਹੈ ਤੁਹਾਡਾ?
ਅਜੇ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਨੀਲਕੰਠ ਮਹੱਲਾ ਜੀ, ਟਾਂਡਾ ਚੌਂਕ ਤੋਂ।
ਠੀਕ ਹੈ। ਕੀ ਗੱਲਬਾਤ, ਤੁਹਾਡੇ ਤੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਕੀ ਗੱਲਬਾਤ ਹੋਈ, ਕੌਣ ਸੀ ਲੱਗਾ ਪਤਾ?
ਹਾਂਜੀ, ਹੈ ਭਾਇਆ ਜੀ ਡਿਵਿਡੇ ਹਰਿਆਣੇ ਦਾ।
ਤੇ ਕਾਰਨ ਕੀ ਰਿਹਾ ਚਲਾਣ ਦਾ?
ਕਾਰਨ ਇਹ ਜੀ, ਪੈਸੇ ਦਿੱਤੇ ਸੀ ਉਧਾਰੇ ਉਹਨੂੰ, ਤਾਂ ਪੈਸੇ ਮੰਗੇ ਤਾਂ ਇੱਕ ਦੋ ਵਾਰੀ ਇੱਦਾਂ ਫੋਨ ਕੀਤਾ, ਗੱਲ ਗੋਲਦਾ ਰਿਹਾ, ਮੁੜ ਕੇ ਕਹਿੰਦਾ ਮੈਂ ਉੱਥੇ ਆ ਕੇ ਤੁਹਾਡੇ ਨਾਲ ਗੱਲ ਕਰ ਲੂੰਗਾ, ਤੁਸੀਂ ਕਿੱਦਾਂ ਪੈਸੇ ਲੈ ਲੂੰਗੇ ਮੇਰੇ ਕੋਲੋਂ।
ਕਿੰਨੇ ਪੈਸੇ ਆ?
ਪੰਦਰਾਂ ਹਜ਼ਾਰ ਰੁਪਈਆ ਜੀ।
ਧਾਰਾ ਲਿਆ ਜੀ?
ਹਾਂਜੀ।
ਮਤਲਬ ਕਿ ਪੰਦਰਾਂ ਹਜ਼ਾਰ ਅੱਗੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਠੀਕ ਹੈ। ਤੁਸੀਂ ਤੁਹਾਡੇ ਕੋਈ ਲੜਾਈ ਝਗੜਾ ਉਹਦੇ ਨਾਲ, ਕੋਈ ਰੰਜਿਸ਼ ਵਗੈਰਾ?
ਨਹੀਂ ਜੀ, ਬਸ ਪੈਸਿਆਂ ਦਾ ਹੀ ਹੈ ਜੀ।
ਕਿੰਨੇ ਜਾਣੇ ਸੀ ਕੁੱਲ ਕੁੱਲ ਬਾਈ ਉਹ?
ਬਾਰਾਂ ਤੇਰਾਂ ਜਣੇ ਸੀਗੇ ਜੀ। ਹੁਣ ਹੋਰ ਵੀ ਸੀਗੇ, ਖੰਡੇ ਖੁੰਡੇ ਸੀਗੇ, ਉਹਨਾਂ ਨੇ ਉਹ ਨਹੀਂ ਕੱਢੇ, ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਪਰੇ ਜਾ ਕੇ ਜੀ।
ਤੇ ਹੋਰ ਵੀ ਹਥਿਆਰ ਸੀਗੇ ਉਹਨਾਂ ਦੇ ਕੋਲ? ਅੱਛਾ ਜੀ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਹੁਣ ਇਹੀ ਆ, ਹੁਣ ਪੁਲਿਸ ਦੇਖੂਗੀ ਸਰ।
ਠੀਕ ਹੈ।
ਐਮਸੀ ਆ, ਕੌਂਸਲਰ ਮੌਜੂਦਾ ਇੱਥੇ।
ਕਿਹੜੀ ਜਗ੍ਹਾ ਖੜੇ ਆਪਾਂ ਇਸ ਟਾਈਮ?
ਭਾਈ S S Sahibzada Ajit Singh Nagar, old Tanda road.
ਇਹ ਕੀ ਗੱਲਬਾਤ ਹੋਈ ਹੈ ਜੀ ਇੱਥੇ?
ਸਰ, ਸਾਨੂੰ ਪਤਾ ਲੱਗਾ ਇੱਥੇ ਤੇ ਮਹੱਲੇ ਚੋਂ ਦੱਸਿਆ ਕਿ ਇਦਾਂ ਦਾ ਗੋਲੀ ਚੱਲੀ ਹੈ ਇੱਥੇ। ਸੁਣਨ 'ਚ ਇਹ ਆ ਰਿਹਾ ਕਿ ਇੱਥੋਂ ਦਸ ਬਾਰਾਂ ਮੁੰਡੇ ਆਏ, ਆ ਕੇ ਇੱਥੇ ਇਹਨਾਂ ਦੇ ਮੁੰਡਾ ਇੱਥੇ ਗੱਡੀ ਤੋਂ ਆ ਰਿਹਾ ਸੀ, ਇਹਦੇ ਨਾਲ ਗਾਲੀ ਗਲੋਚ ਹੋਏ ਆ ਤੇ ਇੱਥੇ ਗੋਲੀਆਂ ਚਲਾ ਕੇ ਤੇ ਇੱਧਰ ਨੂੰ ਨਿਕਲ ਗਏ ਆ।
ਤੇ ਕਿੰਨੇ ਕੁ ਜਾਣੇ ਸੀਗੇ ਜੀ, ਕੁਛ ਲੱਗਿਆ ਪਤਾ?
ਦਸ ਤੋਂ ਬਾਰਾਂ ਦੱਸਦੇ ਆ ਜੀ।
ਅੱਛਾ ਜੀ।
ਹਾਂ,
ਤੇ ਕਿ- ਕਿ- ਕਿੰਨੇ ਰਾਉਂਡ ਫਾਇਰ ਹੋਏ ਆ ਜੀ?
ਚਾਰ ਰਾਉਂਡ ਦੱਸਦੇ ਪਏ, ਤਿੰਨ ਤੋਂ ਚਾਰ ਰਾਉਂਡ ਦੱਸਦੇ ਪਏ।
ਫਾਇਰ ਹੋਏ ਜੀ। ਤੇ ਲ- ਲੱਗੀ ਤਾਂ ਨਹੀਂ ਕਿਸੇ ਤੇ ਜੀ?
ਹਾਂਜੀ, ਇੱਕ ਤਾਂ ਉਹ ਸਾਹਮਣੇ ਕੰਧ 'ਚ ਵੀ ਲੱਗਾ। ਨਹੀਂ, ਬਚਾਅ ਹੋ ਗਿਆ ਕਹਿੰਦੇ।
ਕੁ- ਤੁਲ- ਅਹ ਕੁੱਲ ਕਿੰਨੇ ਜਾਣੇ ਸੀ ਉਹ?
ਦਸ ਤੋਂ ਬਾਰਾਂ ਦੱਸਦੇ ਪਏ।
ਇਹ ਠੀਕ ਹੈ ਜੀ। ਤੇ ਹੋਰ ਵੀ ਖੰਡੇ ਖੁੰਡੇ ਸੀਗੇ ਦੱਸਿਆ ਜਾ ਰਿਹਾ?
ਕਹਿੰਦੇ ਸਾਰਿਆਂ ਕੋਲ ਹਥਿਆਰ ਸੀਗੇ।
ਅੱਛਾ ਜੀ। ਜਿਹੜਾ ਮੁੰਡੇ ਤੇ ਚਲਾਈਆਂ, ਮੁੰਡਾ ਇੱਥੇ ਹੀ ਆ ਜੀ ਉਹ?
ਇੱਕ ਹਾਂਜੀ, ਉਹ ਉੱਥੇ ਮੁੰਡਾ ਖੜਾ ਜੀ, ਕਿਉਂਕਿ ਉਹ ਉਹਨਾਂ ਦੀ ਐਕਟਿਵਾ ਇੱਕ ਰਹਿ ਗਈ ਇੱਥੇ, ਜਦੋਂ ਇਹ ਆਲੇ ਦੁਆਲੇ ਵਾਲੇ ਬੰਦੇ ਪੈ ਗਏ ਨਾ ਉਹਨਾਂ ਨੂੰ, ਤੇ ਉਹਨਾਂ ਦੀ ਐਕਟਿਵਾ ਇੱਥੇ ਰਹਿ ਗਈ ਇੱਕ।
ਤੇ ਜੀ, ਤੇ ਬਚਾ ਰਿਹਾ ਜੀ ਉੱਦਾਂ?
ਉੱਦਾਂ ਕਹਿੰਦੇ ਬਚਾਅ ਹੋ ਗਿਆ ਜੀ।
ਠੀਕ ਹੈ ਜੀ। ਓਕੇ ਜੀ।
ਦੇਖਿਓ ਗੁਰਸਾਹਿਬ ਜੀ।
ਸਰ, ਮੌਕੇ ਤੇ ਪਹੁੰਚੇ ਹੋ, ਕਿਹੜਾ ਮੁਹੱਲਾ ਤੇ ਕੀ ਇੱਥੇ ਗੱਲਬਾਤ ਹੋਈ ਹੈ ਜੀ?
ਇਹ ਟਾਂਡਾ ਚੌਂਕ ਦੇ ਨੇੜੇ ਨੋਨਾ ਕਾਰ ਵਾਸ਼ ਆ, ਉੱਥੇ ਇਨਸੀਡੈਂਟ ਹੋਇਆ। ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਆ ਤੇ ਇੱਥੇ ਦੋ ਰਾਉਂਡ ਫਾਇਰ ਹੋਏ ਆ।
ਜੀ। ਜੀ।
ਵੱਜੇ ਤਾਂ ਨਹੀਂ ਕਿਸੇ ਨੂੰ, ਹਿੱਟ ਨਹੀਂ ਕੀਤੇ, ਬਟ ਖੋਲ ਸਾਨੂੰ ਮਿਲੇ ਆ।
ਜੀ।
ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਆ।
ਖੋਲ ਪੁਲਿਸ ਦੇ ਹੱਥ ਲੱਗ ਗਏ ਜੀ?
ਹਾਂਜੀ, ਖੋਲ ਲੈ ਲਏ ਨੇ ਦੋ।
ਤੇ ਕੀ ਮੁੱਢਲੀ ਜਾਣਕਾਰੀ ਚ, ਕੀ ਜਾਂਚ ਚ ਪਤਾ ਲੱਗਿਆ ਜੀ ਕਿਉਂ ਇਹ ਵਾਰਦਾਤ?
ਮੁੱਢਲੀ ਜਾਂਚ 'ਚ ਇਹਨਾਂ ਦੇ ਰੰਜਿਸ਼, ਆਪਸੀ ਰੰਜਿਸ਼ ਸੀ ਦੋਨਾਂ ਪਾਰਟੀਆਂ ਦੀ।
ਠੀਕ ਹੈ ਜੀ। ਪੈਸੇ ਤੇ ਲੈਣ ਦੇਣ ਲੱਗੇ?
ਪੈਸੇ ਦਾ ਲੈਣ ਦੇਣ ਸੀਗਾ ਕੋਈ ਇਹਨਾਂ ਦੇ ਕਹਿਣ ਮੁਤਾਬਕ, ਬਟ ਇਹਨਾਂ ਦੇ ਪਹਿਲਾਂ ਫਰੈਂਡ ਸਰਕਲ ਸੀਗਾ, ਇੱਕ ਦੂਜੇ ਨਾਲ ਫਰੈਂਡ ਸੀਗੇ ਦੋਨੇ ਹੀ।
ਠੀਕ ਹੈ ਜੀ। ਜੀ।
ਉਹ ਤੋਂ ਬਾਅਦ ਹੁਣ ਇਹਨਾਂ ਦੀ ਕੋਈ ਅਣਬਣ ਸੀਗੀ ਤੇ ਉਸ ਤੋਂ ਬਾਅਦ ਇਹ ਗੋਲੀ ਚੱਲ ਗਈ।
ਠੀਕ ਹੈ ਜੀ। ਤੇ ਇਹ ਕੋਈ ਮੌਕੇ ਤੇ ਜਿਹੜੇ ਹਮਲਾਵਰ ਸੀ ਉਹਨਾਂ ਦਾ ਸ- ਅਹ ਵਾਹਨ ਵੀ ਰਿਹਾ ਜੀ ਕੋਈ ਇੱਥੇ?
ਮੌਕੇ ਤੇ ਇੱਕ ਐਕਟਿਵਾ ਆਇਆ, ਉਹ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਆ।
ਜੀ।
ਇਹਦਾ ਨੰਬਰ ਪਲੇਟ ਤਾਂ ਹੈ ਨਹੀਂ ਕੋਈ, ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਇੰਜਨ ਨੰਬਰ, ਚੈਸੀ ਨੰਬਰ ਲੈ ਕੇ ਕਿਹਦੀ ਹੈ ਤੇ ਕੀ ਚੱਲ ਰਿਹਾ ਇਹ ਤੇ।
ਠੀਕ ਹੈ ਜੀ। ਪਰਚਾ ਅ, ਦੇ- ਕੀਤਾ ਜਾ ਰਿਹਾ ਦਰਜ?
ਹਾਂਜੀ, ਜਲਦ ਪਰਚਾ ਦਰਜ ਹੋਣਾ ਹੀ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ।
ਮੈਂ ਪਹਿਲਾਂ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਸਾਡੇ ਸਿਟੀ ਦੇ ਵਿੱਚ ਨੀਲਕੰਠ ਮੁਹੱਲਾ ਪੈਂਦਾ, ਉਹਦੇ ਵਿੱਚ ਕੋਈ ਫਾਇਰਿੰਗ ਇਨਸੀਡੈਂਟ ਹੋਇਆ। ਤੁਰੰਤ ਸਾਡੀ ਪੁਲਿਸ ਟੀਮ, ਜਿਹਨੂੰ ਕਿ ਡੀਐਸਪੀ ਸਿਟੀ ਐਂਡ ਐਸਐਚਓਜ਼ ਨੂੰ ਇਤਲਾਹ ਮਿਲਦੇ ਸਾਰੀ, they move to the spot and ਜੋ ਸਾਨੂੰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ, ਉਹ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਅ, ਦੋ ਪਾਰਟੀਆਂ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਅਜੇ ਯਾਦਵ ਹੈਗਾ ਐਂਡ ਦੂਜੇ ਪਾਸੇ ਹੈਪਾ। ਅਜੇ ਯਾਦਵ ਲੋਕਲ ਰਹਿੰਦਾ ਹੈਗਾ ਐਂਡ ਹੈਪਾ ਜੋ ਹੈ ਪੀਐਸ ਮੇਟਿਆਣੇ ਦਾ ਰਹਿੰਦਾ ਹੈ, ਰਹਿਣ ਵਾਲਾ ਹੈਗਾ। ਇਹਨਾਂ ਦੇ ਆਪਸ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਜਾਂ ਪੈਸੇ ਨੂੰ ਲੈਣ ਦੇਣ ਕਰਕੇ ਕੋਈ ਪਹਿਲਾਂ ਤੋਂ ਹੀ ਖਹਿਬਾਜ਼ੀ ਚੱਲ ਰਹੀ ਸੀਗੀ ਤੇ ਅੱਜ ਦੋਨੋਂ ਹੀ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੋਈ ਹੈ and we are going to proceed legally. ਅਸੀਂ ਐਫ ਆਈ ਆਰ ਰਜਿਸਟਰ ਕਰਕੇ ਜਿਹੜੇ ਵੀ ਬੰਦੇ ਨੇ ਜਿਹੜੇ ਵੀ ਕੋਈ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੋਲੀਆਂ ਚੱਲੀਆਂ ਟੋਟਲ?
ਜੀ, ਫਿਲਹਾਲ ਅ, ਸਾਨੂੰ ਦੋ ਖੋਲ ਉੱਥੋਂ ਬਰਾਮਦ ਹੋਏ ਹੈ ਐਂਡ ਬੰਦੇ ਸਾਨੂੰ ਆਇਡੈਂਟੀਫਾਈਡ ਹੈ ਐਂਡ ਕਾਫੀ ਲੀਡ ਸਾਡੇ ਕੋਲ ਹੈ ਐਂਡ ਤੁਰੰਤ ਅਸੀਂ ਲੀਗਲ ਸਟ੍ਰਿਕਟ ਐਕਸ਼ਨ ਲਵਾਂਗੇ। ਐਦਾਂ ਦੀ ਗੁੰਡਾਗਰਦੀ ਕੋਈ ਵੀ ਅਗਰ ਕਾਨੂੰਨ ਨੂੰ ਹੱਥ ਦੇ ਵਿੱਚ ਲਿਆਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਪੁਲਿਸ ਕਾਰਵਾਈ ਕੀਤੀ ਜਾਊਗੀ।